ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਿਵ ਪ੍ਰਸਾਦ ਹੈ, ਬਠਿੰਡੇ ਤੋਂ ਬਿਲੋਂਗ ਕਰਦਾ ਜੀ। ਕੁਛ ਟਾਈਮ ਤੋਂ ਇੰਡੀਆ ਗਰੋ ਬ੍ਰਾਂਡ ਨਾਲ ਜੁੜ ਕੇ ਕੰਮ ਕਰ ਰਹੇ ਹਾਂ। ਸਾਡੇ ਆਰਗੈਨਿਕ ਪ੍ਰੋਡਕਟ ਆਉਂਦੇ ਨੇ ਜਿਹੜੇ ਖੇਤੀ ਨੂੰ ਉਪਜਾਊ ਸ਼ਕਤੀ ਖੇਤੀ ਦੀ ਵਧਾਉਂਦੇ ਨੇ। ਤਾਂ ਇਹਨਾਂ ਚੋਂ ਇੱਕ ਆਪਾਂ ਭੂ ਅਸਤਰਾ ਬਾਈ ਜੀ ਨੂੰ ਦਿੱਤਾ ਸੀਗਾ। ਆਓ ਇਹਨਾਂ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ ਇਹਨਾਂ ਨੂੰ ਕਿਹੜੇ ਵਾਹਨ ਚ ਵਰਤਿਆ ਤੇ ਕੀ ਫਾਇਦਾ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਲਖਵਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਝੋਰੜੀ।
ਝੋਰੜ ਜੀ, ਠੀਕ ਹੈ। ਤਾਂ ਆਪਾਂ ਇਹ ਪੈਕਟ ਕਿਹੜੇ ਵਾਹਨ ਚ ਵਰਤਿਆ ਸੀ ਤੇ ਕੀ ਫਾਇਦਾ ਹੋਇਆ ਜੀ ਆਪਾਂ ਨੂੰ?
ਆਪਾਂ ਜੀ ਐਸ ਵਾਹਣ 'ਚ ਪਾਇਆ ਸੀਗਾ।
ਠੀਕ ਹੈ ਜੀ।
ਇੱਧਰ ਨਹੀਂ ਪਾਇਆ।
ਇੱਧਰ ਨਹੀਂ ਪਾਇਆ, ਠੀਕ ਹੈ ਜੀ।
ਇੱਕ ਤਾਂ ਉੱਗਣ ਸ਼ਕਤੀ ਹੈ ਜਿਹੜੀ ਇਹਦੀ।
ਉੱਗਣ ਸ਼ਕਤੀ ਜਿਹੜੀ ਆਪਣੀ।
ਪੂਰੇ ਸਾਰੇ ਦਾ ਸਾਰਾ ਬੀ ਵਧੀਆ ਉੱਗ ਰਿਹਾ।
ਠੀਕ ਹੈ ਜੀ।
ਸੰਘਣੀ ਹੈ।
ਠੀਕ ਹੈ ਜੀ।
ਇੱਧਰ ਵਿਰਲੀ ਰਹਿ ਗਈ ਇੱਕ ਤਾਂ।
ਇੱਧਰ ਵਿਰਲੀ ਰਹਿ ਗਈ।
ਇੱਕ ਇਹਦੇ ਪੱਤਾ ਥੋੜਾ ਪਤਲਾ ਹੈ।
ਹਾਂਜੀ।
ਇੱਧਰ ਪੱਤਾ ਵੀ ਚੌੜਾ ਨਹੀਂ।
ਪੱਤਾ ਵੀ ਚੌੜਾ ਹੈ, ਠੀਕ ਹੈ ਜੀ।
ਤੇ ਬਾਕੀ ਛੱਲੀ ਵੀ ਇਹਦੀ ਨਾ ਗਰੋਥ ਛੱਲੀ ਦੀ ਜ਼ਿਆਦੇ ਹੈ।
ਛੱਲੀ।
ਇਹਦੀ ਜਮਾਂ ਪਤਲੀ ਜਿਹੀ ਛੱਲੀ, ਇਹਦੀ ਛੱਲੀ ਵੀ ਮੋਟੀ।
ਮੋਟੀ ਹੈ ਜੀ। ਹਾਂਜੀ। ਤੇ ਕੱਦ ਦਾ ਵੀ ਫਰਕ?
ਕੱਦ ਦਾ ਵੀ ਫਰਕ ਹੈਗਾ ਜੀ।
ਕੱਦ ਦਾ ਵੀ ਫਰਕ ਆਪਾਂ ਨੂੰ ਹੈਗਾ।
ਪਹਿਲਾਂ ਅਸੀਂ ਇੱਕੋ ਵਰਤਿਆ ਸੀ ਇਸੇ ਕਰਕੇ।
ਠੀਕ ਹੈ ਜੀ।
ਪਰ ਆਉਂਦੇ ਸਾਲ ਮੈਂ ਸਾਰੇ ਵਾਹਣ ਚ ਪਾਊਂਗਾ ਜੀ।
ਠੀਕ ਹੈ ਜੀ। ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਜੀ ਆਪਾਂ?
35 ਕਿੱਲੇ ਦੀ।
35 ਕਿੱਲਿਆਂ ਦੀ, ਠੀਕ ਹੈ ਜੀ। ਤੇ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ ਤੇ ਆਪਾਂ ਗਾਹਾਂ ਹੁਣ ਸਾਰਿਆਂ ਨੂੰ ਦੱਸਾਂਗੇ ਵੀ।
ਨਹੀਂ, ਮੈਂ ਝੋਨੇ 'ਚ ਵੀ ਵਰਤੂੰਗਾ ਜੀ।
ਠੀਕ ਹੈ ਜੀ।
ਹਾਂਜੀ, ਹੁਣ ਝੋਨੇ 'ਚ ਵੀ ਵਰਤ ਰਿਹਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।